ਮੈਮ, ਜਿਹੜੀ ਰਿਕਵਰੀ ਹੋਈ ਹੈ ਜੀ ਜੀਰਾ ਦੇ ਵਿੱਚ ਨਸ਼ੇ ਨੂੰ ਲੈ ਕੇ, ਕੀ ਰਿਕਵਰੀ ਹੋਈ ਔਰ ਕਿੰਨੇ ਬੰਦੇ ਜਿਹੜੇ ਆ ਫੜੇ ਔਰ ਇਸ ਦੇ ਵਿੱਚ ਮਹਿਲਾ ਵੀ ਹੈਗੀ ਜੀ ਮੈਮ?
ਅ, ਫਿਰੋਜ਼ਪੁਰ ਪੁਲਿਸ ਵੱਲੋਂ anti drugs awareness and enforcement drive ਕੋ ਇੰਟੈਂਸੀਫਾਈ ਕੀਤਾ ਗਿਆ ਹੈ। ਇਸ ਦੌਰਾਨ ਜਿਹੜੇ ਐਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ, ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟ ਸਪੌਟਸ ਹੈ ਜਾਂ ਡਰੱਗ ਡਰੱਗ ਅਫੈਕਟਡ ਏਰੀਆਜ਼ ਹੈ, ਉਹਦੇ ਵਿੱਚ ਕਾਸੋ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ। ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ। ਅ, ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵਰ ਕੀਤੀ ਗਈ ਹੈ। ਟੋਟਲ ਨੌਂ ਸੌ ਨੜਿੰਨਵੇਂ ਗ੍ਰਾਮਸ ਆਫ ਹੈਰੋਇਨ ਤੇ ਸੱਤ ਲੱਖ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਇਹ ਤਿੰਨ ਬੰਦੋਂ ਦੇ ਪੋਜੈਸ਼ਨ ਚ ਵਿੱਚ ਸੀਗਾ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇੱਕ ਲੇਡੀ ਪਰਮਜੀਤ ਕੌਰ। ਇਨ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ ਬਵੰਜਾ ਬਟਾ ਚੌਵੀ ਨੰਬਰ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਜੀ।
ਮੈਮ, ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਜਿਹੜੀ ਅ, ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ, ਉਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ, ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ, ਜ਼ੀਰਾ ਸਬ ਡਿਵੀਜ਼ਨ ਦੀ, ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ।
ਮੈਮ, ਜਿਹੜੀ ਲੇਡੀ ਹੈ, ਅ, ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹੈਰੋਇਨ ਔਰ ਕਿੱਥੇ ਜਾ ਰਹੇ ਹੈਗੇ ਸੀਗੇ ਜੀ ਮੈਮ?
ਅ, ਸਾਨੂੰ ਇਨਪੁਟ ਮਿਲਾ ਸੀਗਾ, ਅਸੀਂ ਕਾਫੀ ਟਾਈਮ ਸੇ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇ ਹਰਪਾਲ ਸਿੰਘ ਹੈ, ਉਹ ਇਸੇ ਲੇਡੀ ਦਾ ਜਮਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੋਂ ਤੋਂ ਲੈ ਕੇ ਇਹ ਹੈਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇਨ- ਇੱਥੇ ਵੇਚਣਾ ਸੀਗਾ। ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਕੇ, ਇਨਪੁਟ ਦੇ ਉੱਪਰ ਕੰਮ ਕਰਦੇ ਹੋਏ ਤੇ ਨਾਕਾਬੰਦੀ 'ਤੇ ਸਤਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ, ਉਹਨਾਂ ਨੂੰ ਨਾਮ ਕਾਮਯਾਬ ਕੀਤਾ।
ਮੈਮ, ਕਰੇਟਾ ਕਾਰ ਜਿਹੜੀ ਵਾ ਉਹ ਅ, ਦੋਸ਼ੀਆਂ ਦੀ ਵੀ ਹੈ ਕਿ ਜੇ ਉਹ ਵੀ ਚੋਰੀ?
ਹਾਂਜੀ, ਜਿਹੜੇ ਇਹ ਤਿੰਨ ਦੋਸ਼ੀ ਸੀਗੇ, ਇਹ ਕਰੇਟਾ ਕਾਰ ਦੇ ਵਿੱਚ ਸਵਾਰ ਸੀਗੇ, ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੇ ਰਿਕਵਰ ਕੀਤਾ ਹੈ ਜੀ ਇਹਨਾਂ ਦੇ ਨਾਲ।
ਸਰ, ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ ਹਰਪਾਲ ਸਿੰਘ ਤੇ ਪਰਮਜੀਤ ਕੌਰ?
ਹਾਂਜੀ, ਜਿਹੜੀ ਲੇਡੀ ਹੈ ਪਰਮਜੀਤ ਕੌਰ, ਅ, ਜਿਹੜੀ ਅ, ਫਿਰੋਜ਼ਪੁਰ ਦੀ ਰਹਿਣ ਵਾਲੀ ਹੈ, ਹਰਪਾਲ ਸਿੰਘ ਉਹਨਾਂ ਦੇ ਜਮਾਈ ਹੈ, ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ, ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸਕਰੀਏ ਸੀਗੇ ਤੇ ਡਰੱਗ ਵੇਚਣੇ ਦੇ ਕਾਰੋਬਾਰ ਵਿੱਚ ਉਹ ਸੀਗੇ, ਸ਼ਾਮਿਲ ਸੀਗੇ।
ਦੋਨੋਂ ਮੈਮ ਤਿੰਨੇ ਜਿਹੜੇ ਅਕਿਊਜ਼ ਨੇ ਜ਼ਮਾਨਤ ਤੇ ਬਾਹਰ?
ਅ, ਹਾਂਜੀ।
ਪਹਿਲਾਂ ਇਹਨਾਂ ਦੇ ਇਹੀ ਐਨਡੀਪੀਐਸ ਦੇ?
ਨਹੀਂ, ਇਨ ਪੇ ਦੋ ਦੋ ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋ ਬੰਦੇ ਦੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ, ਜ਼ਮਾਨਤ 'ਚ
ਹਾਂਜੀ।
ਸਰ, ਕਾਰ ਇਹਨਾਂ ਦੀ ਆਪਣੀ ਮਾਲਕੀ ਸੀ ਜਾਂ ਚੋਰੀ ਵਗੈਰਾ ਦੀ ਸੀ ਕੋਈ?
ਬਾਹਰ ਹੈ। ਨਹੀਂ ਜੀ, ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੀ ਹੈਗੀ, ਉਹ ਸ਼ਾਮਿਲ ਆਈ ਹੈ। ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਔਰ ਵੀ ਉਹ ਫਾਰਵਰਡ ਤੇ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਕਰ ਰਹੇ ਨੇ।
ਮੈਮ, ਇਹਨਾਂ ਨੇ ਪ੍ਰਾਪਰਟੀ ਵੀ ਬਣਾਈ ਹੈ, ਇਸ ਚੀਜ਼ ਨੂੰ ਵੀ ਵਾਚਿਆ ਜਾ ਰਿਹਾ ਹੈਗਾ, ਜਿੱਦਾਂ ਸੱਤ ਲੱਖ ਡਰੱਗ ਮਨੀ ਇਹਨਾਂ ਤੋਂ ਬਰਾਮਦ ਹੋਈ ਹੈ।
ਨਹੀਂ, ਡੈਫੀਨਿਟਲੀ ਜੀ, ਸਾਡੀ ਪ੍ਰਾਇਓਰਿਟੀ ਹੈ ਕਿ ਜਿਹੜੇ ਪ੍ਰਾਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ, ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ, ਕਮਰਸ਼ੀਅਲ ਰਿਕਵਰੀ ਦੇ ਕੇਸੇਸ ਹੈ, ਉਹ ਡੈਫੀਨਿਟਲੀ ਅਸੀਂ ਉਹ ਵਿਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਵਗੈਰਾ ਹੋਗੀ, ਉਹ ਅਸੀਂ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬਣਦੀ ਕਾਰਵਾਈ ਹੋਗੀ, ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਵੱਲੋਂ।
ਤਿੰਨਾਂ ਤੇ ਹੋ ਗਈ ਨਾ?
ਮੈਮ, ਜਿੱਦਾਂ ਮਹਿਲਾ ਇਨਵੋਲਵ ਹੋ ਰਹੀਆਂ ਨੇ ਹੈਰੋਇਨ ਵੇਚਣ ਦੇ ਵਿੱਚ ਜਾਂ ਲੈ ਕੇ ਆ ਰਹੀਆਂ ਹੈਗੀਆਂ ਨੇ, ਇਹ ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈਗੀ ਹੈ।
ਹਾਂਜੀ, ਅ, ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਹੈ, ਨਵੇਕਲੀ ਪਹਿਲ। ਉਸਮੇਂ ਅਸੀਂ ਅ, ਦੋ ਪਕਸ਼ੀ ਕੰਮ ਕਰ ਰਹੇ ਨੇ। ਨੰਬਰ ਇੱਕ, ਜਿਹੜੀ ਕਮਿਊਨਿਟੀ ਦੇ ਵਿੱਚ ਮਹਿਲਾਏਂ ਹੈ ਸਾਡੀ ਜਾਂ ਟੀਨੇਜਰਸ ਹੈ ਜਾਂ ਬੱਚੇ ਹੈਗੇ, ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਨੇ, ਉਹਨੂੰ ਅਸੀਂ ਸੱਦਾ ਦੇ ਰਹੇ ਨੇ, ਉਹਨੂੰ ਅਸੀਂ ਕਹਿ ਰਹੇ ਨੇ ਕਿ ਉਹ ਸਾਡੇ ਨਾਲ ਆਏ ਤੇ ਜਿਹੜੀ ਡਰੱਗਸ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ, ਉਸਮੇਂ ਸਾਡੇ ਨਾਲ ਸ਼ਾਮਿਲ ਹੋ। ਤੇ ਇਹਦੇ ਦੂਸਰੇ ਚਰਨ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਡਰੱਗ ਵਿਕਟਿਮਸ ਨੇ, ਸਪੈਸ਼ਲੀ ਜਿਹੜੇ ਵੂਮਨ ਵਿਕਟਿਮਸ ਨੇ ਜਾਂ ਜਿਹੜੇ ਡਰੱਗ ਵਿਕਟਿਮਸ ਦੀ ਫੈਮਲੀਜ਼ ਹੈ ਜਿਸਮੇਂ ਵੂਮਨ ਮੈਂਬਰਸ ਹੈ, ਜਿਹਨੂੰ ਕਿਸੇ ਵੀ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਜਾਂ ਫਿਰ ਓਟ ਕਲੀਨਿਕ ਦੀ ਜ਼ਰੂਰਤ ਹੈ, ਅਸੀਂ ਉਹਨੂੰ ਵੀ ਫੈਸਿਲਿਟੇਟ ਕਰ ਰਹੇ ਹਾਂ, ਉਹਨਾਂ ਦੇ ਨਾਲ ਇੰਟਰੈਕਸ਼ਨ ਕਰ ਰਹੇ ਨੇ ਤੇ ਇਹ ਅਸੀਂ ਅਸੈਸ ਕਰ ਰਹੇ ਨੇ ਤੇ ਉਹਨਾਂ ਦੀ ਅਸੀਂ ਆਪਣੇ ਲੈਵਲ 'ਚ ਕਿਵੇਂ ਮਦਦ ਕਰ ਸਕਦੇ ਨੇ।
ਮੈਡਮ, ਜਿਹੜੀ ਇਹ ਮਹਿਲਾ ਫੌਜੀ ਪਰਮਜੀਤ ਕੌਰ, ਇਹ ਐਡਿਕਟ ਹੈ?
ਦੇਖੀਏ, ਇਹ ਅ, ਹੁਣ ਅਸੀਂ ਬਿਨਾਂ ਅਸੈਸਮੈਂਟ ਦੇ ਨਹੀਂ ਕਹਿ ਸਕਦੇ। ਇਹ ਤੇ ਦੇਖੋ ਡਾਕਟਰ ਦੀ ਜਿਹੜੀ ਵੀ ਸਲਾਹ ਹੋਗੀ, ਉਸੇ ਹਿਸਾਬ ਨਾਲ ਕੰਮ।
ਕਿਤੇ ਨਾ ਕਿਤੇ ਮੈਡਮ, ਜਿਹੜੇ ਮਹਿਲਾਵਾਂ ਹੁਣ ਵੇਚਣ ਦੇ ਵਿੱਚ ਆ ਰਹੀਆਂ, ਪਹਿਲਾਂ ਹਿਸਟਰੀ ਸਮਗਲਰਸ ਹੁੰਦੇ ਸੀ ਜਾਂ ਕੁਛ ਹੁੰਦਾ ਸੀ, ਕਿਤੇ ਨਾ ਕਿਤੇ ਹੁਣ ਜਿਹੜੀਆਂ ਮਹਿਲਾਵਾਂ ਵੇਚਣ ਚ ਆ ਰਹੀਆਂ, ਇਹ ਕਿਤੇ ਪੰਜਾਬ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਦਾ।
ਨਹੀਂ, ਦੇਖੀਏ, ਅਸੀਂ ਅਗਰ ਫਿਗਰ ਸਟੱਡੀ ਕਰਾਂਗੇ ਤੇ ਅਸੀਂ ਚੈੱਕ ਵੀ ਕਰ ਰਹੇ ਸੀਗੇ, ਜਿਹੜੇ ਬਾਈ, ਤੇਈ, ਚੌਵੀ ਦੇ ਫਿਗਰ ਹੈ ਤੇ ਲਗਭਗ ਆਲਰੇਡੀ ਪੰਜਾਹ ਮਹਿਲਾਏਂ, ਅਗਰ ਅਸੀਂ ਤਿੰਨ ਸਾਲ ਦੇ ਫਿਗਰ ਨਿਕਾਲਤੇ ਨੇ ਤੇ ਉਹਦੇ ਵਿੱਚ ਪੰਜਾਹ ਮਹਿਲਾਏਂ ਆਲਰੇਡੀ ਵੇਚਣੇ ਦੇ ਵਿੱਚ ਸ਼ਾਮਿਲ ਹੈਗੀ ਤੇ ਇਹ ਚੱਲ ਰਹੀ ਹੈ। ਬਟ ਅਦਰਵਾਈਜ਼ ਦੇਖੀਏ, ਪੁਆਇੰਟ ਇਹ ਹੈ ਕਿ ਅਸੀਂ ਇਹਨੂੰ ਰੋਕਣੇ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਵੀ ਸਮਝਣ ਦੀ ਜ਼ਰੂਰਤ ਹੈਗੀ ਕਿ ਜਿਹੜਾ ਸੈਕਟਰ ਸਭ ਤੋਂ ਜ਼ਿਆਦਾ ਇਫੈਕਟਡ ਹੁੰਦਾ ਹੈ ਡਰੱਗਸ ਸੇ, ਉਹ ਮਹਿਲਾਏਂ ਹੀ ਹੁੰਦੀਆਂ, ਭਾਵੇਂ ਉਹਨਾਂ ਦਾ ਭਾਈ ਹੋ, ਭਾਵੇਂ ਉਹਨਾਂ ਦਾ ਪਿਤਾ ਹੋ, ਭਾਵੇਂ ਉਹਨਾਂ ਦਾ ਹਸਬੈਂਡ ਹੋ ਜਾਂ ਉਹਨਾਂ ਦਾ ਬੇਟਾ ਹੋ, ਤੇ ਸਭ ਤੋਂ ਜ਼ਿਆਦਾ ਉਹਨੂੰ ਹੀ ਇਫੈਕਟ ਕਰਦਾ ਹੈ। ਤੇ ਜਿਹੜੀ ਸਾਡੀ ਨਵੇਕਲੀ ਪਹਿਲ ਹੈ, ਉਹਦੇ ਵਿੱਚ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਵੱਧ ਤੇ ਵੱਧ ਮਹਿਲਾਵਾਂ ਨੂੰ ਆਪਣੇ ਸਾਥ ਸ਼ਾਮਿਲ ਕਰੇ ਤੇ ਉਹਨੂੰ ਦੱਸੇ ਕਿ ਅ, ਜਿਹੜੀ ਵੂਮਨ ਕਾਪਸ ਹੈ, ਉਹ ਵੀ ਉਹਨਾਂ ਦੇ ਨਾਲ ਖੜੀ ਹੈ, ਜਿਹੜੀ ਫਿਰੋਜ਼ਪੁਰ ਪੁਲਿਸ ਹੈ, ਉਹ ਉਹਨਾਂ ਦੇ ਨਾਲ ਖੜੀ ਹੈ ਤੇ ਜਿਹੜੀ ਪੰਜਾਬ ਪੁਲਿਸ ਹੈ, ਉਹ ਵੀ ਉਹਨਾਂ ਦੇ ਨਾਲ ਖੜੀ ਹੈ। ਹਰ ਕਦਮ 'ਤੇ ਅਸੀਂ ਉਹਨਾਂ ਦਾ ਸਾਥ ਦੇਂਗੇ।